ਮੇਰਾ ਨਾਂ ਜੀ ਗੋਗੀ ਹੈ, ਸਾਬਕਾ ਸਰਪੰਚ। ਉਹਦੇ ਵਿੱਚ ਜੀ ਪਹਿਲਾਂ ਜਦੋਂ ਇਹ ਵਾਰਡ ਦੇ ਵਿੱਚ ਦੋਨੇ ਮੈਂਬਰਾਂ ਦੇ ਕੈ- ਕਾਗਜ਼ ਕੈਂਸਲ ਹੋ ਗਏ ਸੀ ਤੇ ਵਾਰਡ ਖਾਲੀ ਰਹਿ ਗਿਆ ਸੀ। ਉਸ ਤੋਂ ਬਾਅਦ ਦੁਬਾਰਾ ਸਰਕਾਰ ਨੇ ਹੁਣ ਦੁਬਾਰੇ ਚੋਣ ਜਿਹੜੀ ਕਰਵਾਈ ਅੱਜ, ਉਹਦੇ ਚ ਜਿਹੜਾ ਹਾਰ ਵਾਲਾ ਉਮੀਦਵਾਰ ਉਹਨੂੰ ਸੌ ਵੋਟ ਪਈ ਹੈ, ਜਿੱਤਣ ਵਾਲੇ ਨੂੰ ਇੱਕ ਸੌ ਨੌਂ ਵੋਟਾਂ ਪਈਆਂ।
ਵਾਰਡ ਕਿਹੜਾ ਸੀਗਾ?
ਦੋ ਨੰਬਰ ਵਾਰਡ ਸੀ।
ਦੋ ਨੰਬਰ ਸੀ। ਪਿੰਡ ਕਿਹੜਾ ਹੈ?
ਪਿੰਡ ਲਾਲ ਬਾਈ ਜੀ।
ਇਹ ਜਿਹੜਾ ਮੈਂਬਰ ਬਣਿਆ ਹੈ, ਇਹ ਦੱਸ ਰਿਹਾ ਬੱਚੇ ਦੋਨੋਂ ਪਾਈਜ਼ ਨੇ, ਪਿੱਛੋਂ ਜਿਹੜੀ ਹਾਲਾਤ ਨੇ ਘਰ ਦੇ ਉਹ ਵੀ ਠੀਕ ਨਹੀਂ ਹੈਗੇ।
ਹਾਂਜੀ, ਬਹੁਤ ਹਾਲਾਤ ਮਾੜੇ ਆ, ਗਰੀਬ ਬੰਦਾ ਜੀ, ਤੇ ਤਕਰੀਬਨ ਆਪਣੀ ਮਜ਼ਦੂਰੀ ਕਰਕੇ ਆਪਦਾ ਜਿਹੜਾ ਟਾਈਮ ਪਾਸ ਕਰ ਰਿਹਾ।
ਹੂੰ ਤਾਂ ਪਿੰਡ ਨੇ ਪਿੰਡ ਨੇ ਸਾਥ ਦਿੱਤਾ?
ਪਿੰਡ ਨੇ ਸਾਥ ਦਿੱਤਾ, ਲੋਕਾਂ ਨੇ ਸਾਥ ਦਿੱਤਾ, ਇਸ ਕਰਕੇ ਇਹਦੀ ਜਿੱਤ ਹੋਈ ਹੈ। ਤੇ ਜੋ ਕਿ ਸਾਡੀ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਅਤੇ ਗੁਰਮੀਤ ਸਿੰਘ ਖੁੱਡੀਆਂ ਜਿਨ੍ਹਾਂ ਦੀ ਅਗਵਾਈ ਹੇਠ ਚੋਣ ਲੜੀ ਤੇ ਆਪਣਾ ਮੈਂਬਰ ਹੈ ਜਿਹੜਾ ਜਿਤਾਇਆ।
ਹਾਂਜੀ, ਠੀਕ ਹੈ ਜੀ। ਕੀ ਲੱਗਦਾ ਬਈ ਲੋਕਾਂ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ, ਆਖਿਰਕਾਰ ਇੰਨੇ ਥੱਲੋਂ ਉੱਠੇ ਇਨਸਾਨ ਨੂੰ ਅੱਜ ਮੈਂਬਰ ਬਣਿਆ?
ਲੋਕਾਂ ਦਾ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਡਾ ਉਮੀਦਵਾਰ ਕੈਂਡੀਡੇਟ ਰਘਬੀਰ ਸਿੰਘ, ਇਹਨਾਂ ਦੀ ਵਾਈਫ ਚਰਨਜੀਤ ਕੌਰ ਨੂੰ ਜਿਤਾਇਆ, ਕਿਉਂਕਿ ਇਹਨਾਂ ਦਾ ਸਾਰਾ ਚਿਹਰਾ ਬਹੁਤ ਤਕੜਾ ਜੀ, ਹਰੇਕ ਦੇ ਕੰਮ ਆਉਂਦੇ ਆ ਦਿਨ ਰਾਤ ਦੇ ਵਿੱਚ, ਤਾਂ ਕਰਕੇ ਜੀ ਇਹਨਾਂ ਨੂੰ ਜਿ- ਜਿੱਤ ਪ੍ਰਾਪਤ ਹੋਈ ਹੈ।
ਸਭ ਪੈਰਾਂ ਤੋਂ ਲਾ ਕੇ ਥੱਲੇ
ਭਾਈ, ਕੀ ਨਾਮ ਹੈ?
ਰਘਬੀਰ ਸਿੰਘ ਨਾਮ ਹੈ ਜੀ।
ਅੱਛਾ, ਪਹਿਲਾਂ ਜਿਹੜੇ ਫਾਰਮ ਰਿਜੈਕਟ ਹੋਏ ਸੀ, ਉਸ ਤੋਂ ਬਾਅਦ ਚੋਣ ਹੋਈ, ਲੋਕਾਂ ਨੇ ਵਿਸ਼ਵਾਸ ਜਤਾਇਆ, ਲੋਕਾਂ ਦੀ ਉਮੀਦਾਂ ਤੇ ਖਰੇ ਉਤਰੇ।
ਖਰੇ ਉਤਰੀ ਤੇ ਖਰੇ ਹੀ ਉਤਰਾਂਗੇ। ਬਾਈ ਹੋਰਾਂ ਦੇ ਨਾਲ ਸੀ, ਬਾਈ ਬੋਵੀ ਹੈ, ਬਾਈ ਗੋਗੀ ਹੈ, ਬਾਈ ਸਰਬਜੀਤ ਮਾਨ ਸਰਪੰਚ ਬੂਟਾ, ਗੁਰਮੀਤ ਸਿੰਘ ਖੁੱਡੀਆਂ, ਭਗਵੰਤ ਮਾਨ ਸਾਡੇ, ਇਹਨਾਂ ਦੀ ਬਾਬਤੀ ਆਪਾਂ ਜੇ ਉਹ ਕੀਤਾ। ਤੇ ਆਪਣਾ ਪਿੰਡ 'ਚ ਬਹੁਤ ਹੀ ਲਿੰਕ ਹੈ ਵੀ ਮੈਂ ਪਸ਼ੂ ਪਸ਼ੂ ਸਵਾਉਣਾ ਹੈ। ਦੋ ਮੇਰੇ ਬੱਚੇ, ਦੋ ਦੋਨੇ ਹਿੰਦੀ ਹੈ, ਇੱਕ ਬੱਚਾ ਮੇਰਾ ਸਹੀ ਹੈ, ਦੋ ਹਿੰਦੀ ਹੈ। ਗੁੜੀਆ ਮੇਰੀ ਬਈ ਹੈ।
ਕਹਿੰਦੇ ਮਜ਼ਦੂਰੀ ਕਰਕੇ ਆ ਤੁਹਾਨੂੰ ਪਿੰਡ ਨੇ ਮਾਨ ਬਖਸ਼ਿਆ, ਹੁਣ ਪਿੰਡ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਟਾਈਮ ਆਊ।
ਹਾਂ। ਹਾਂ, ਪਿੰਡ ਦੀ ਮੈਂ ਬਹੁਤ ਬਹੁਤ ਪੈਰਾਂ ਤੋਂ ਲੈ ਕੇ ਸਿਰ ਤੱਕ ਅੱਜ ਮੈਂ ਧੰਨਵਾਦ ਕਰਦਾ ਵੀ ਜਿਹਨੇ ਮੈਨੂੰ ਇੰਨਾ ਆਦਰ- ਆਦਰ ਮਾਣ ਦਿੱਤਾ ਤੇ ਆ ਮੈਨੂੰ ਅਹੁਦਾ ਵਰਤਿਆ ਵੀ ਮੈਂਬਰੀ ਦਾ ਅਹੁਦਾ ਵਰਤਦਾ ਅੱਜ ਇਹ ਪਿੰਡ ਨਹੀਂ ਵਰਤਿਆ ਮੈਨੂੰ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਹਾਲਾਤ ਦੱਸੇ ਜਾ ਰਹੇ ਆ, ਹਾਲਾਤ ਸਹੀ ਨਹੀਂ ਦੱਸੇ ਜਾ ਰਹੇ ਇਸ ਜਿਹੜਾ ਮੈਂਬਰ ਚੁਣਿਆ ਗਿਆ?
ਅੱਜ ਦੀ ਮਹਿੰਗਾਈ ਵਿੱਚ ਜੇ ਆਪਾਂ ਦੇਖੀਏ ਜੀ, ਜਿਹੜੀ ਦਿਹਾੜੀ ਹੈ ਤਕਰੀਬਨ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਹੈ ਜੀ। ਤੇ ਉਹਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਔਖਾ। ਜਿਹੜਾ ਇਹ ਅਸੀਂ ਮੈਂਬਰ ਜਿਤਾਇਆ ਵਿਚਾਰਾ, ਇਹਦੇ ਦੋ ਬੱਚੇ ਅਪਾਹਜ ਹੈ, ਇੱਕ ਸਹੀ ਹੈ। ਵਿਚਾਰਾ ਮ- ਮਜ਼ਦੂਰੀ ਕਰਦਾ ਹੈ, ਘਰ ਵਾਲੀ ਇਹਦੇ ਘਰੇ ਰਹਿੰਦੀ ਹੈ ਤੇ ਇਹ- ਇਹਦਾ ਗੁਜ਼ਾਰਾ ਬੜਾ ਮੁਸ਼ਕਲ ਹੁੰਦਾ। ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਪਿੰਡ ਦੀ ਜਿਹੜੀ ਕਾਰਜਕਾਰੀ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਦਿੱਤਾ।
ਠੀਕ।